ਕੀ ਹੋਇਆ ਜੀ?
ਅਸੀਂ ਵਿਆਹ ਗਏ ਸੀ ਆਪਣੇ ਬੇਟੇ ਦੇ ਰਾਤ ਦੇ ਟਾਈਮ। ਕੱਲ੍ਹ ਮਤਲਬ ਸਵੇਰੇ ਅਸੀਂ ਦੁਪਹਿਰ ਦੇ ਟਾਈਮ ਚਲੇ ਗਏ। ਜਦੋਂ ਅਸੀਂ ਆਏ ਹਾਂ ਸਵੇਰੇ ਡੋਲੀ ਲੈ ਕੇ, ਰਸਤੇ ਦੇ ਵਿੱਚ ਸਾਨੂੰ ਕਹਿ ਤਾ ਚੋਰੀ ਹੋ ਗਈ ਅੰਦਰ। ਸਾਡਾ ਸਾਰਾ ਸਮਾਨ, ਕੋਈ ਸਮਾਨ ਨਹੀਂ ਬਚਿਆ ਅੰਦਰ। ਸਾਰਾ ਸਾਰਾ ਮੈਂ ਕਹਿੰਦੀ ਹਾਂ ਜਿਹੜਾ ਕੱਪੜਾ ਲੀੜਾ ਵੀ ਬਣਾਇਆ ਨਾ, ਉਹ ਵੀ ਚੁੱਕ ਕੇ ਲੈ ਗਏ ਨੇ।
ਕਿੰਨੇ ਦੀ ਚੋਰੀ ਹੋਈ ਜੀ?
ਤੁਸੀਂ ਇੱਥੋਂ ਹੀ ਹਿਸਾਬ ਲਾ ਲਓ ਰਹਿ ਕੀ ਗਿਆ ਅੰਦਰ ਫਿਰ। ਇਹ ਸਾਰੇ ਮੈਂ ਜਿੰਨੇ ਵੀ ਆਏ ਸੀ ਰਿਸ਼ਤੇਦਾਰ, ਸਾਰਿਆਂ ਨੂੰ ਮੈਂ ਕੱਪੜੇ ਦੇਣੇ ਸੀ, ਉਹ ਤਿੱਕਨ ਮੇਰੇ ਲੈ ਗਏ ਨੇ।
ਤੇ ਹੁਣ ਪੁਲਿਸ ਵਾਲੇ ਕੀ ਕਹਿੰਦੇ ਆ?
ਪੁਲਿਸ ਵਾਲੇ ਸਾਨੂੰ ਦੱਸਣ ਕਿ ਕਿਹੜਾ ਕੀ ਹਿਸਾਬ ਕੀ ਨਹੀਂ।
ਤੇ ਘਰ ਅੰਦਰ ਘਰ ਅੰਦਰ ਸੀਸੀਟੀਵੀ ਕੈਮਰੇ ਲਵਾਏ ਤੁਸੀਂ?
ਸਾਨੂੰ ਇਨਸਾਫ ਚਾਹੀਦਾ, ਹੋਰ ਕੀ।
ਨਹੀਂ ਮੈਡਮ, ਕੈਮਰੇ ਨਹੀਂ ਲੱਗੇ ਜੀ।
ਅਸੀਂ ਕੈਮਰੇ ਨਹੀਂ ਸਾਡੇ ਲੱਗੇ ਹੋਏ ਸੀ, ਕੈਮਰੇ ਨਹੀਂ ਸਾਡੇ ਲੱਗੇ ਹੋਏ ਸੀ।
ਸਾਡਾ ਅੰਡਰ ਪ੍ਰੋਸੈਸ ਕੰਮ ਚੱਲ ਰਿਹਾ ਸੀ ਹਲੇ। ਸਾਡੇ ਵੀ ਦੋ ਵਿਆਹ ਸੀ, ਵਿਆਹ ਕਰਕੇ ਕੰਮ
ਪਹਿਲਾਂ ਅਸੀਂ ਬੇਟੀ ਦਾ ਵਿਆਹ ਕੀਤਾ, ਮੈਂ ਉਹਦੀ ਵੀ ਜੁਐਲਰੀ ਬਣਾਈ ਹੈ, ਉਹਦਾ ਸਾਰਾ ਸਮਾਨ ਅੰਦਰ ਪਿਆ ਹੋਇਆ ਸੀ, ਉਹ ਵੀ ਸਮਾਨ ਤਿੱਕਨ ਸਾਰਾ, ਕੋਈ ਚੀਜ਼ ਨਹੀਂ ਉਹਨਾਂ ਨੇ ਰਹਿਣ ਦਿੱਤੀ ਸਾਡੀ।
ਜੀ। ਕੀ ਸਰਕਾਰ ਕੋਲ ਕੀ ਮੰਗ ਕਰਦੇ ਜੀ?
ਅਸੀਂ ਇਨਸਾਫ ਚਾਹੀਦਾ ਸਾਨੂੰ, ਹੋਰ ਕੀ। ਸਾਡਾ ਇਨਸਾਫ ਕਰੋ, ਪਤਾ ਲੱਗੇ ਸਾਨੂੰ ਕਿਹੜਾ ਹੈਗਾ। ਉਹਦਾ ਅਸੀਂ ਕੀ ਕਰਾਂਗੇ ਫਿਰ, ਅਸੀਂ ਵੇਖਾਂਗੇ ਨਾ, ਪਹਿਲਾਂ ਸਾਨੂੰ ਪਤਾ ਤਾਂ ਲੱਗੇ ਹੈਗਾ ਕਿਹੜਾ।
ਕਿਸੇ ਤੇ ਸ਼ੱਕ?
ਸ਼ੱਕ ਹੁਣ ਕਿਸੇ ਤੇ ਕੀ ਕਹਿ ਸਕਦੇ।
ਤੇ ਜਦੋਂ ਤੁਸੀਂ ਵਿਆਹ ਗਏ ਤੇ ਘਰ ਕੋਈ ਨਹੀਂ ਗਏ ਸੀ? ਤਾਲਾ ਲਾ ਕੇ ਗਏ?
ਨਹੀਂ, ਕੰਮ ਵਾਲੀ ਨੂੰ ਅਸੀਂ ਛੱਡ ਕੇ ਗਏ ਸੀ ਘਰ। ਕੰਮ ਵਾਲੀ ਨੂੰ ਅਸੀਂ ਇੰਨੀ ਗੱਲ ਕਹੀ ਹੈ ਕਿ ਤੂੰ ਰਾਤ ਰੁਕ ਜਾ, ਕਹਿੰਦੀ ਨਹੀਂ ਅਸੀਂ ਨਹੀਂ ਰੁਕਣਾ। ਮੈਂ ਉਹ ਮੇਰਾ ਖਿਆਲ 8 ਕੁ ਵਜੇ ਤੱਕ ਉਹ ਚਲੀ ਗਈ। ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਕੌਣ ਆਇਆ ਕੌਣ। ਮੈਂ ਕਿਸੇ ਨੂੰ ਕਿਹਾ ਸੀ ਰਾਤ ਰੁਕਣ ਵਾਸਤੇ, ਉਹ ਨਹੀਂ ਆਏ। ਇੱਥੇ ਘਰ ਕੋਈ ਨਹੀਂ ਸੀ ਸਾਡੇ, ਅੰਦਰੋਂ ਦੀ ਸਾਰੇ ਤਾਲੇ ਵੱਜੇ ਹੋਏ ਸੀ, ਉੱਪਰ ਵੀ ਤਾਲੇ ਵੱਜੇ ਸੀ, ਇੱਥੇ ਹੀ।
ਹੁਣ ਕੰਮ ਵਾਲੀ ਆਈ ਹੈ? ਕੰਮ ਵਾਲੀ ਆਈ?
ਮੇਰਾ ਨਾਂ ਜੀ ਰਕੇਸ਼ ਕੁਮਾਰ ਹੈ ਜੀ।
ਕਿਹੜਾ ਏਰੀਆ ਜੀ?
ਆਹ ਡ੍ਰੀਮ ਸਿਟੀ ਝਬਾਲ ਰੋਡ ਪੈਂਦੀ ਹੈ ਜੀ।
ਕੀ ਗੱਲਬਾਤ ਕੀ ਹੋਈ ਤੁਹਾਡੇ ਘਰ?
ਸਾਡੇ ਘਰ ਜੀ ਚੋਰੀ ਹੋਈ ਹੈ ਬਹੁਤ ਜ਼ਬਰਦਸਤ। ਕੱਲ੍ਹ ਸਾਡੇ ਬੇਟੇ ਦਾ ਵਿਆਹ ਸੀ, ਬਰਾਤ ਲੈ ਕੇ ਅਸੀਂ ਕੱਲ੍ਹ jalandhar ਗਏ ਹਾਂ। jalandhar ਗਏ ਦੁਪਹਿਰੀ 3, 3:30 ਵਜੇ, ਤੇ ਜਦੋਂ ਅਸੀਂ ਅੱਜ ਸਵੇਰੇ ਬਰਾਤ ਡੋਲੀ ਲੈ ਕੇ ਵਾਪਸ ਆ ਰਹੇ ਹਾਂ, ਜਦੋਂ ਆ ਕੇ ਦੇਖਿਆ ਤੇ ਘਰ ਦੇ ਸਾਰੇ ਤਾਲੇ ਟੁੱਟੇ ਪਏ ਸੀ, ਤੇ ਕਮਰਿਆਂ ਦੇ ਅਲਮਾਰੀਆਂ ਦੇ ਵੀ ਤਾਲੇ ਟੁੱਟੇ ਪਏ ਸੀ, ਸੇਫ ਵੀ ਟੁੱਟੀ ਪਈ। ਸਾਡੇ ਸੁਨਿਆਰੇ ਦਾ ਕੰਮ ਸੀ, ਸਾਡਾ ਬਹੁਤ ਜ਼ਿਆਦਾ ਨੁਕਸਾਨ ਕਰਕੇ ਚਲੇ ਲੈ ਗਏ ਨੇ। ਸਾਡਾ ਅੱਜ ਤੋਂ ਤਕਰੀਬਨ 1 ਸਾਲ ਪਹਿਲਾਂ ਪਹਿਲਾਂ ਵੀ ਚੋਰੀ ਹੋਈ ਸੀ। ਸਾਡੇ ਉਦੋਂ ਮਕਾਨ, ਸਾਡੀ ਕੋਠੀ ਤਿਆਰ ਹੋ ਰਹੀ ਸੀ, ਉਦੋਂ ਕੰਸਟਰਕਸ਼ਨ ਦਾ ਕੰਮ ਚੱਲਦਾ ਸੀ, ਉਦੋਂ ਵੀ ਤਾਰਾਂ ਤੇ ਏਸੀ ਦੀਆਂ ਪਾਈਪਾਂ ਵਗੈਰਾ ਚੁੱਕ ਕੇ ਲੈ ਗਏ ਸੀ। ਉਦੋਂ ਵੀ ਅਸੀਂ ਤਾਰਾਂ ਕੰਪਲੇਂਟ ਕੀਤੀ ਸੀ ਪੁਲਿਸ ਨੂੰ, ਉਦੋਂ ਵੀ ਕੋਈ ਹੱਲ ਨਹੀਂ ਨਿਕਲਿਆ। ਪ੍ਰਸ਼ਾਸਨ ਦਾ ਇਹੋ ਜਿਹਾ ਰਵੱਈਆ ਹੋਣ ਕਰਕੇ ਸਾਨੂੰ ਕੋਈ ਪਹਿਲਾਂ ਵੀ ਇਨਸਾਫ ਨਹੀਂ ਮਿਲਿਆ।
ਕੋਈ ਸੀਸੀਟੀਵੀ ਲੱਗੀ ਹੋਈ ਤੁਹਾਡੀ ਕੋਠੀ ਤੇ?
ਸਾਡੇ ਕੋਠੀ ਦੇ ਹਲੇ ਅੰਡਰ ਕੰਸਟਰਕਸ਼ਨ ਸੀ ਹੈ ਸੀ ਕੋਠੀ, ਹਲੇ ਨਹੀਂ ਸਾਡੀ ਲੱਗੀ ਦੀ ਸੀ।
ਨਹੀਂ, ਹੁਣ ਜਦੋਂ ਚੋਰੀ ਹੋਈ ਹੈ ਤੇ ਸੁਨਿਆਰੇ ਦਾ ਕੰਮ ਹੈ, ਤੁਹਾਡੇ ਸੀਸੀਟੀਵੀ ਜ਼ਰੂਰੀ ਸੀ ਵੈਸੇ ਹੁਣ?
ਹਲੇ ਅੰਡਰ ਕੰਸਟਰਕਸ਼ਨ ਮੈਂ ਤੁਹਾਨੂੰ ਦੱਸਣ ਦਿਆਂ ਕੰਮ ਸੀ, ਹਲੇ ਅਸੀਂ ਡੇਢ ਮਹੀਨਾ ਆਇਆ, 2 ਮਹੀਨੇ ਨਹੀਂ ਹੋਏ ਹਲੇ ਰਿਹਾਇਸ਼ ਕੀਤੀ, ਉਹ ਵੀ ਸ਼ਾਦੀ ਹੋਣ ਕਰਕੇ ਬੱਚਿਆਂ ਦੀ, ਤੇ ਇਸ ਕਰਕੇ ਅਸੀਂ ਇੱਧਰ ਆਏ ਹਾਂ।
ਅੱਛਾ, ਕਿੰਨਾ ਕੁ ਨੁਕਸਾਨ ਹੋਇਆ?
ਮੇਰਾ ਹਾਲੇ ਤੱਕ ਤਕਰੀਬਨ ਜੋ ਐਸਟੀਮੇਟ ਵੇਖਣ ਦੇ ਆ, ਮੇਰੇ ਖਿਆਲ ਨਾਲ 35 ਕੁ ਲੱਖ ਰੁਪਏ ਦੇ ਨੀਅਰ ਅਬਾਊਟ ਨੁਕਸਾਨ ਹੋਇਆ।
ਕਿਸੇ ਕੋਈ ਸ਼ੱਕ ਹੈਗਾ ਕੋਈ ਗੱਲ ਤੇ?
ਸ਼ੱਕ ਮੇਰੇ ਵਾਸਤੇ ਜੀ ਸਾਰੀ ਦੁਨੀਆ ਚੋਰ ਹੈ, ਮੇਰਾ ਨੁਕਸਾਨ ਹੋਇਆ।
ਪੁਲਿਸ ਕਿੰਨੇ ਵਜੇ ਪਹੁੰਚੀ? ਤੁਹਾਨੂੰ ਕਿਵੇਂ ਪਤਾ ਲੱਗਿਆ ਸਵੇਰੇ ਜਦੋਂ ਆਏ, ਦਰਵਾਜ਼ਾ ਖੋਲ੍ਹਿਆ?
ਉਹ ਤੇ ਅਸੀਂ ਜਦੋਂ ਬਰਾਤ ਵਾਪਸ ਲੈ ਕੇ ਆਏ ਆ, ਉਦੋਂ ਆ ਕੇ ਬੂਹਾ ਖੋਲ੍ਹਿਆ ਤੇ ਉਦੋਂ ਵੇਖਿਆ ਕਿ ਦਰਵਾਜ਼ੇ ਟੁੱਟੇ ਪਏ ਨੇ, ਤੇ ਫਿਰ ਪੁਲਿਸ ਨੂੰ ਇਨਫੋਰਮ ਕੀਤਾ। ਪੁਲਿਸ ਬਾਅਦ ਚੋਂ ਆਈ ਅੱਧੇ ਪੌਣ ਡੇਢ ਦੋ ਘੰਟੇ, ਡੇਢ ਘੰਟੇ ਬਾਅਦ ਘੱਟੋ ਘੱਟ।
ਅੱਛਾ ਜੀ।
ਉਸ ਤੋਂ ਬਾਅਦ ਆ ਕੇ ਤੇ ਆਪਣੀ ਉਹ ਕਾਰਵਾਈ ਕਰਨ ਦੇ ਨੇ।
ਕੀ ਮੰਗ ਕਰਦੇ ਪ੍ਰਸ਼ਾਸਨ?
ਅਸੀਂ ਪ੍ਰਸ਼ਾਸਨ ਕੋਲ ਮੰਗ ਕਰਨੇ ਕਿ ਸਾਡੇ ਨਾਲ ਇਨਸਾਫ ਕੀਤਾ ਜਾਵੇ, ਇਹ ਜਿਹੜੇ ਚੋਰੀਆਂ ਡਾਕੇ ਨੇ, ਇਹ ਬਦਮਾਸ਼ੀਆਂ ਨੇ, ਇਹਨਾਂ ਨੂੰ ਨਕੇਲ ਕੱਸੀ ਜਾਵੇ।
ਦੇਖੋ ਜੀ, ਇਹਦੇ ਬਾਰੇ ਆਪਾਂ ਲੱਗੇ ਹੋਏ ਆ। ਚੋਰੀ ਹੋਈ ਆ ਤੇ ਆਪਣੇ ਮਾਲਕ ਜਿਹੜਾ ਜਿਹਦੇ ਘਰ ਆ, ਉਹਦੇ ਬਿਆਨ ਦਰਜ ਕਰਕੇ ਪਰਚਾ ਦਰਜ ਕਰ ਰਹੇ ਆ ਤੇ ਕੈਮਰੇ ਜਿਹੜੇ ਆ ਤੁਹਾਡੇ ਸਾਹਮਣੇ ਆਪਾਂ ਚੈੱਕ ਕਰ ਰਹੇ ਆ, ਸਾਰੀਆਂ ਟੀਮਾਂ ਲੱਗੀਆਂ ਹੋਈਆਂ ਨੇ।
ਦੱਸਿਆ ਜਾ ਰਿਹਾ ਕਿ ਉਹ ਵਿਆਹਣ ਗਏ ਹੋਏ ਸੀ, ਪਿੱਛੇ ਕਿਸੇ ਨੂੰ ਛੱਡ ਕੇ, ਕੋਈ ਜਾਂਚ ਘਰ ਦੇ ਵਿੱਚੋਂ ਕੋਈ
ਦੇਖੋ, ਇਹੋ ਹੀ ਗੱਲ ਹੋਈ ਆ ਕਿ ਉਹ ਜਿਹੜੀ ਉਹਨਾਂ ਦੀ ਸ਼ਾਦੀ ਕਰਨ ਵਾਸਤੇ ਗਏ ਸੀ, ਘਰ ਵਿੱਚ ਕੋਈ ਪਰਿਵਾਰਕ ਮੈਂਬਰ ਮੌਜੂਦ ਨਹੀਂ ਸੀ, ਨਾ ਹੀ ਕੋਈ ਉਹਨਾਂ ਦੇ ਮੁਤਾਬਕ ਕੋਈ ਹੋਰ ਬੰਦਾ ਉੱਥੇ ਹੈਗਾ ਸੀ, ਜਿਹਦੇ ਕਰਕੇ ਉਹਨਾਂ ਚੋਰਾਂ ਨੇ ਜਿਹੜਾ ਇਸ ਚੀਜ਼ ਦਾ ਫਾਇਦਾ ਲਿਆ।
ਕੋਈ ਸੀਸੀਟੀਵੀ ਮਿਲੀ ਹੈ ਕਿਤੇ ਜਾਂਦੇ ਦੀ ਰਸਤੇ?
ਹਾਂ, ਕਰ ਰਹੇ ਹਾਂ ਕੋਸ਼ਿਸ਼, ਸਾਰੀ ਟੀਮਾਂ ਲੱਗੀਆਂ ਹੋਈਆਂ ਨੇ, ਸੀਸੀਟੀਵੀ ਫੁਟੇਜ ਕਿਤੇ ਆ ਰਹੇ ਨੇ ਚੋਰ, ਲੱਭ ਜਾਏਗਾ।